ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਸੀਗੇ ਆਪਾਂ ਮੱਕੀ ਨੂੰ ਰਿਓ ਪਾਉਣ, ਖਾਦ ਕਹਿ ਲਓ, ਰਿਓ ਕਹਿ ਲਓ, ਜੋ ਕੁਛ ਮਰਜ਼ੀ, ਯੂਰੀਆ ਕਹਿ ਲਓ, ਠੀਕ ਨੀ। ਇਹ ਬਿਜਾਈ ਹੈਗੀ ਆਪਣੀ ਸੋਲਾਂ ਸੋਲਾਂ ਤਰੀਕ ਦੀ, ਸੋਲਾਂ ਫਰਵਰੀ ਦੀ। ਤੇ ਇਹ ਉਹੀ ਮੱਕੀ ਆ ਜਿਹੜੀ ਆਪਾਂ ਸ਼ਕਤੀਮਾਨ ਵਾਲੀ ਮਸ਼ੀਨ ਵਾਲੀ ਕਹਿੰਦੇ ਸੀ, ਤੇ ਪੂਰੀ ਵਧੀਆ ਹਰੀ ਹੋ ਗਈ ਸਾਰੀ। ਤੇ ਰਿਓ ਪਾਉਣ ਦਾ ਕਾਰਨ ਇਹ ਆ ਕਿਉਂਕਿ ਮੀਂਹ ਪੈ ਗਿਆ ਪੂਰਾ ਵਧੀਆ ਤੇ ਖੇਤ ਹੋ ਗਏ ਗਿੱਲੇ, ਤੇ ਰਿਓ ਆਪਾਂ ਪਾਉਂਦੇ ਆ ਵੀਰੇ ਭੋਰ ਕੇ ਹਮੇਸ਼ਾ। ਪਹਿਲਾ ਰਿਓ ਵੀ ਭੋਰ ਕੇ, ਦੂਜਾ ਰਿਓ ਵੀ ਭੋਰ ਕੇ, ਤੀਜਾ ਰਿਓ ਛਿੱਟੇ ਦਾ ਦਿੰਨੇ ਹੁੰਦੇ ਆ। ਨਹੀਂ ਉਦੋਂ ਪਹਿਲਾਂ ਰਿਓ ਸਾਰੇ ਭੋਰ ਕੇ ਹੀ ਪਾਉਣੇ ਆ, ਠੀਕ ਨੀ। ਆਲੂਆਂ 'ਚ ਵੀ ਆਪਾਂ ਐਵੇਂ ਹੀ ਦਿੰਨੇ ਆ। ਉਹ ਉਹਦੇ ਬੰਦੇ ਲੱਗੇ ਹੋਏ, ਉਹ ਖੱਤਾ ਉਹ ਆ ਜਿਹਦੇ 'ਚ ਪਾਣੀ ਟੁੱਟ ਗਿਆ ਸੀਗਾ, ਪਾਣੀ ਨਾਲ ਭਰ ਗਿਆ ਸੀ ਜਿਹੜਾ, ਤੇ ਫਿਰ ਪਾਣੀ ਗਾਹਾਂ ਕੱਢਤਾ ਸੀਗਾ। ਗਾਹਾਂ ਕੱਢੇ ਤੇ ਵੀ ਕਾਫੀ ਗਾਹਾਂ ਹੋ ਗਿਆ ਸੀਗਾ ਨਾ, ਅਗਲੇ ਕੇ ਖੱਤੇ ਕਾਫੀ ਭਰ ਗਏ ਸੀ। ਸਤਿ ਸ਼੍ਰੀ ਅਕਾਲ। ਇਹ ਪਲਾਵਾਂ ਦਾ ਇਹੀ ਫਾਇਦਾ ਵੀਰੇ। ਮੀਂਹ ਪਿਆ ਪੂਰਾ ਠੋਕਵਾਂ, ਤੇ ਦੇਖ ਲਓ ਰਾਤ ਪਿਆ ਪੂਰਾ ਠੋਕਵਾਂ ਮੀਂਹ, ਤੇ ਦੀਂਦਾ ਤੁਹਾਨੂੰ ਤੁਪਕਾ ਵੀ ਪਾਣੀ ਕਿਸੇ ਪਾਸੇ। ਤੇ ਚਲੋ ਇਹ ਫਾਇਦਾ ਵਾ ਪਲਾਵਾਂ ਦਾ। ਤੇ ਇਹ ਫਾਇਦੇ ਆ ਆਪਣੇ ਪਲਾਓ ਦੇ। ਕਹਿ ਦਿੰਦੇ ਆ ਨਾ ਵੀਰ ਵੀ ਖਰਚਾ ਵਾਧਾ ਹੋ ਜਾਂਦਾ ਜਾਂ ਇਹ ਵੱਧ ਹੋ ਜਾਂਦਾ, ਉਹ ਸਾਰੀਆਂ ਗੱਲਾਂ ਹੁੰਦੀਆਂ ਵੀਰੇ। ਇੱਕ ਤੁਪਕਾ ਵੀ ਪਾਣੀ ਨਹੀਂ ਖੜਾ, ਲੈ ਦੇਖ ਲਓ ਵੀਰੇ, ਪੂਰਾ ਜ਼ੂਮ ਕਰਕੇ ਦਿਖਾਤਾ, ਪਾਣੀ ਨਹੀਂ ਖੜਾ ਹੋਈ ਆ ਦੂਜੇ ਲੋਟ, ਜਿਵੇਂ ਉਹ ਮੀਂਹ ਪਏ ਤੋਂ ਬਾਅਦ ਬਣ ਜਾਂਦਾ ਹੁੰਦਾ। ਦੇਖ ਲਓ ਰਾਤ ਮੀਂਹ ਪੂਰਾ ਡੱਡੂ ਬੋਲਮਾ ਮੀਂਹ ਪਿਆ ਤੇ ਖਾਲ ਦੇ ਵਿੱਚ ਪਾਣੀ ਖੜਾ ਵਾ, ਤੇ ਪਰ ਖੱਤਾ ਬਿਲਕੁਲ ਖਾਲੀ ਦਾ ਖਾਲੀ ਆ। ਨਾਲੇ ਇਹ ਖੱਤੇ 'ਚ ਦੋ ਦਿਨ, ਦੋ ਤੋਂ ਤਿੰਨ ਦਿਨ ਪਹਿਲਾਂ ਪਾਣੀ ਭਰਿਆ ਸੀਗਾ, ਦੇਖ ਲਓ ਹਨਾ। ਤੇ ਅੱਜ ਆਪਾਂ ਯੂਰੀਆ ਦਾ ਛਿੱਟਾ ਦੇਣ ਲੱਗੇ ਹੋਏ ਆ, ਅੱਧਾ ਬੈਗ ਪੱਚੀ ਕੁ ਕਿੱਲੋ ਯੂਰੀਆ ਦਾ, ਪੱਚੀ ਤੋਂ ਵੀ ਘੱਟ ਹੀ ਪੈਂਦਾ, ਤੇ ਅੱਧਾ ਹੁਣ ਪੋਰ ਕੇ ਪਾ ਦਾਂਗੇ ਤੇ ਫਿਰ ਬਾਕੀ ਦੂਜੇ ਲੋਟ ਪਾਵਾਂਗੇ। ਤੇ ਇਹ ਫਾਇਦੇ ਆ ਵੀਰੇ ਪਲਾਓ ਦੇ। ਕਈ ਵੀਰ ਕਹਿ ਦਿੰਦੇ ਨਾ ਵੀ ਵੀਰੇ ਪਲਾਓ ਫੇਰ ਕੇ ਕੀ ਕਰਨਾ, ਐਵੇਂ ਖਰਚੇ ਵਾਧੂ ਆ। ਤੇ ਆਹ ਦੇਖ ਲਓ ਵੀਰੇ, ਜੇ ਇੱਥੇ ਪਲਾਓ ਨਾ ਫਿਰਿਆ ਹੁੰਦਾ ਤੇ ਇਹ ਮੱਕੀ ਪਹਿਲਾਂ ਤੋਂ ਹੀ ਮਰ ਜਾਣੀ ਸੀ ਜਦੋਂ ਪਹਿਲਾਂ ਪਾਣੀ ਟੁੱਟਿਆ ਸੀ, ਤੇ ਹੁਣ ਦੁਬਾਰਾ ਮੀਂਹ ਪੈ ਗਿਆ ਤੇ ਹੁਣ ਇਹ ਫਿਰ ਕਿੱਥੋਂ ਰਹਿਣੀ ਸੀ, ਠੀਕ ਨੀ। ਇੰਨਾ ਫਰਕ ਪੈਂਦਾ ਵੀਰੇ ਪਲਾਓ ਦਾ। ਇੱਧਰ ਇਹ 'ਚ ਯਾਨੀ ਕਿ ਪਾਣੀ ਸੀਗਾ ਟੁੱਟਿਆ ਹੋਇਆ ਤਾਂ ਇਹ ਐਵੇਂ ਆ। ਤੇ ਦੇਖ ਲਓ ਵੀਰੇ, ਇੱਧਰ ਦਾ ਪਤਾ ਵੀ ਨਹੀਂ ਹੈਗਾ ਵੀ ਪਾਣੀ ਲੱਗਿਆ ਸੀ ਵੀ ਮੀਂਹ ਪਿਆ ਵਾ ਕਿ ਨਹੀਂ ਪਿਆ। ਉਹ ਹਟਿਆ, ਧੁੱਪ ਨਿਕਲੀ ਤੇ ਚਿੱਟਾ ਹੋਣਾ ਵੀ ਸ਼ੁਰੂ ਹੋ ਗਿਆ। ਦੇਖ ਇਹ ਫਰਕ ਆ ਵੀਰੇ ਪਲਾਓ ਦੇ।
ਠੀਕ ਨੀ? ਇੱਦਾਂ ਇਹ ਫਾਇਦੇ ਆ ਇਹਦੇ ਪਲਾਓ ਦੇ। ਤੇ ਅੱਛਾ, ਜਦੋਂ ਆਪਾਂ ਇਹਨੂੰ ਕੱਦੂ ਕਰਤਾ ਤੇ ਜਿੰਨਾ ਪਾਣੀ ਇਹ ਖੱਤਿਆਂ 'ਚ ਖੜਨਾ, ਉਨਾ ਕਿਸੇ ਹੋਰ ਖੇਤਾਂ 'ਚ ਖੜਦਾ ਨਹੀਂ ਹੈਗਾ। ਇੰਨਾ ਫਰਕ ਪੈਂਦਾ ਤੇ ਬਹੁਤ ਜ਼ਿਆਦਾ ਫਰਕ ਆ ਵੀਰੇ ਪਲਾਓ ਦੇ ਨਾਲ, ਸਾਰਾ ਕੁਝ ਸਹੀ ਹੁੰਦਾ ਵੀਰੇ ਪਲਾਓ ਦੇ ਨਾਲ। ਬਾਕੀ ਆਪੋ ਆਪਣੀ ਸੋਚ ਆ ਵੀਰੇ, ਹਨਾ। ਕਈ ਵੀਰਾਂ ਨੂੰ ਪਲਾਓ ਚੰਗਾ ਲੱਗਦਾ, ਕਈ ਵੀਰਾਂ ਨੂੰ ਅੱਗ ਲਾ ਕੇ ਚੰਗਾ ਲੱਗਦਾ, ਕਈ ਵੀਰਾਂ ਨੂੰ ਦੂਜੇ ਲੋਟ ਚੰਗਾ ਲੱਗਦਾ। ਜਿੱਦਾਂ ਠੀਕ ਆ ਆਪਦਾ ਕਰੀ ਚੱਲੋ, ਪਰ ਪਲਾਓ ਦੇ ਫਾਇਦੇ ਤੁਹਾਨੂੰ ਤੁਹਾਨੂੰ ਮੈਂ ਦੱਸਦਾ ਹੁੰਦਾ ਹਰੇਕ ਵਾਰ ਕਿ ਇਹ ਇਹ ਫਾਇਦੇ। ਆਪਣੀ ਕਣਕਾਂ ਦੇਖ ਲਓ, ਇਹ ਆਪਣੀ ਨਹੀਂ ਕਣਕ, ਨਾਲ ਗੁਆਂਢੀਆਂ ਦੀ, ਜਿਨ੍ਹਾਂ ਨੇ ਉਦ ਇਹੀ ਖੇਤ 'ਚੋਂ ਪਾਣੀ ਆਪਣੇ ਟੁੱਟਿਆ ਸੀਗਾ। ਤੇ ਤੁਸੀਂ ਦੇਖ ਲਓ ਪਾਣੀ ਕਿਵੇਂ ਖੜਾ, ਆਪਣੇ ਕਿਸੇ ਕਣਕ 'ਚ ਪਾਣੀ ਵੀ ਨਹੀਂ ਖੜਾ, ਸਾਰੀ ਕਣਕ ਸੁੱਕੀ ਦੀ ਸੁੱਕੀ ਆ। ਨੂੰ ਨਾ ਮੀਂਹ ਹੈਗਾ ਬਾਹਲਾ ਜ਼ਿਆਦੇ। ਆਹ ਵੀਰੇ ਉਹ ਖੇਤ ਆ ਜਿਹੜਾ ਆਪਣਾ ਸਭ ਤੋਂ ਪਹਿਲਾਂ ਬੀਜਿਆ ਸੀਗਾ, ਜਿਹੜਾ ਮੈਸੀ ਤੇ ਆਪਾਂ ਟੋਆ ਨਹੀਂ ਸੀ ਬੀਜਿਆ। ਇਹ ਕਣਕ ਸੀਗੀ ਬਾਹਲੀ ਨਜਾਇਜ਼ ਭਾਰੀ, ਬਾਹਲੀ ਵੱਡੀ ਵੱਡੀ ਕਣਕ ਆ ਤੇ ਬਹੁਤ ਜ਼ਿਆਦਾ ਭਾਰੀ ਹੋਣ ਦੇ ਕਾਰਨ ਇਹ ਡਿੱਗ ਪਈ ਤਲੀਆਂ, ਕਿਉਂਕਿ ਇੱਥੋਂ ਕਦੀ ਨਾ ਤੂਫਾਨ ਬਹੁਤ ਲੰਘਿਆ ਤੇ ਆਪਣਾ ਪਾਣੀ ਵੀ ਲੱਗਿਆ ਹੋਇਆ ਸੀਗਾ। ਪਾਣੀ ਤਾਂ ਚਲੋ ਇਹ 'ਚ ਕੀ ਖੜਨਾ, ਕਿਉਂਕਿ ਇਹ ਕਿਹੜਾ ਝੋਨੇ ਵਾਲਾ ਖੱਤਾ ਵਾ, ਝੋਨੇ ਵਾਲੇ ਖੱਤੇ 'ਚ ਹੀ ਖੜਦਾ ਹੁੰਦਾ, ਕਿਉਂਕਿ ਆਪਾਂ ਇਹਦੀ ਮਿੱਟੀ ਪਟਾਈ ਸੀ, ਪਹਿਲੀ ਵਾਰ ਫਸਲ ਲੱਗੀ ਆ ਮਿੱਟੀ ਪਟਾਉਣ ਤੋਂ ਬਾਅਦ। ਤੇ ਇੱਧਰ ਇਹ ਖੱਤੇ ਨੂੰ ਵੀ ਇਹ ਲੋ, ਹਜੇ ਪਾਣੀ ਇਹਦਾ ਪਰਸੋਂ ਹੀ ਬੰਦ ਕਰਿਆ ਸੀ ਆਪਾਂ, ਤੇ ਖੇਤੇ ਦੇ ਵਿੱਚ ਪਾਣੀ ਬਿਲਕੁਲ ਨਹੀਂ ਖੜਾ। ਤੂਫਾਨ ਪੂਰਾ ਸੀ, ਮੀਂਹ ਵੀ ਪੂਰਾ ਵਾ, ਬਹੁਤ ਜ਼ਿਆਦਾ ਮੀਂਹ ਆ, ਤੇ ਕਣਕ ਉੱਤੋਂ ਉੱਤੋਂ ਤਾਂ ਹੈਗੀ ਆ ਹਾਲਾਤ ਹੀ। ਤੇ ਕਣਕ ਬੜੀ ਸੋਹਣੀ ਸੀਗੀ। ਤੇ ਚਲੋ ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ ਉਹੀ ਹੋਣਾ। ਨਾ ਕੋਈ ਗੁੱਲੀ ਡੰਡਾ, ਨਾ ਇੱਕ ਵੀ ਨਦੀਨ ਆ, ਐਨ ਪੂਰੀ ਸਾਫ ਸੁਥਰੀ ਕਣਕ ਸੀ, ਪੂਰੀ ਵਧੀਆ ਟੌਪ ਕਲਾਸ। ਖਾਲ 'ਚ ਪਾਣੀ ਖੜਾ ਦੇਖ ਲਓ, ਤੇ ਖੱਤੇ ਦੇ ਵਿੱਚ ਬਿਲਕੁਲ ਪਾਣੀ ਨਹੀਂ। ਨਹੀਂ ਜਿੰਨਾ ਮੀਂਹ ਪਿਆ ਖੇਤ 'ਚ ਪਾਣੀ ਬਹੁਤ ਜ਼ਿਆਦਾ ਖੜ ਜਾਣਾ ਸੀਗਾ। ਤੇ ਆਹ ਵੀ ਖੇਤ ਆ, ਤੇ ਥੋੜ੍ਹਾ ਹੀ ਠੀਕ ਆ, ਜੋ ਵਾਹਿਗੁਰੂ ਨੂੰ ਮਨਜ਼ੂਰ ਆ। ਐਉਂ ਨਹੀਂ ਹੈਗਾ ਵੀ ਜਮਾਂ ਹੀ ਲੰਬੀ ਪੈ ਗਈ, ਪਰ ਇਸ ਇਹ ਹਾਲਾਤਾਂ ਦੇ ਵਿੱਚ ਝਾੜ ਘੱਟ ਹੀ ਜਾਂਦਾ ਹੁੰਦਾ ਕਣਕ ਦਾ, ਜਿਹੜੇ ਹਿਸਾਬ ਹਿਸਾਬ ਨਾਲ ਆਹ ਡਿੱਗੀ ਆ। ਕਿਉਂਕਿ ਹਜੇ ਤਾਂ ਚਲੋ ਹਜੇ ਤਾਂ ਬੱਲੀ ਆਉਂਦੀ ਹੀ ਸੀ ਹੈਗੀ ਤੇ ਕਣਕ ਨੂੰ, ਕਿਉਂਕਿ ਆਪਣੀ ਕਣਕ ਸਾਰੀ ਲੇਟ ਹੀ ਆ ਤੇ ਬਾਹਲੀ ਅਗੇਤੀ ਤਾਂ ਹੈ ਨਹੀਂ ਸੀਗੀ। ਤੇ ਇਹਦਾ ਪਾਣੀ ਹਜੇ ਕਿਉਂਕਿ ਪਰਸੋਂ ਚੌਥੀ ਬੰਦ ਕਰਕੇ ਗਿਆ ਬੰਦਾ ਆਪਣਾ, ਲਾ ਕੇ ਸਾਰੇ ਖੱਤੇ ਕੰਪਲੀਟ ਹੋ ਗਏ ਸੀ। ਪਾਣੀ ਲਾਉਣਾ ਵੀ ਜ਼ਰੂਰੀ ਸੀ, ਨਹੀਂ ਲਾਉਂਦੇ ਸੀ ਸੋਕਾ ਮੰਨਦੀ ਸੀ ਕਣਕ, ਹਨਾ, ਤਾਂ ਕਰਕੇ ਲਾਇਆ ਹੀ ਸੀ ਪਾਣੀ। ਤੇ ਆਹ ਠੀਕ ਆ, ਹਜੇ ਇੱਧਰ ਬਚ ਗਿਆ।
ਇੱਧਰ ਨਹੀਂ ਇੰਨੀ ਹਿੱਲੀ, ਆਹ ਖੇਤ ਜ਼ਿਆਦਾ ਹਿੱਲੇ, ਇਹਨੂੰ ਬਾਅਦ ਚੋਂ ਪਾਣੀ ਲੱਗਿਆ। ਤੇ ਆਹ ਮਿੱਟੀ ਚੱਕਦੇ ਆ, ਬਸ ਮਿੱਟੀ ਚੱਕਣ ਵਾਲਾ ਹੀ ਰਹਿ ਗਿਆ ਥੋੜਾ ਹੀ। ਹਾਂਜੀ ਵੀਰੇ, ਹਾਂ ਦੇਖ ਲਓ, ਆਪਾਂ ਇੱਥੇ ਵੀ ਕੋਈ ਪਾਣੀ ਪੂਣੀ ਨਹੀਂ ਲਾਇਆ ਖੇਤ ਦੇ ਵਿੱਚ, ਤੇ ਦੇਖ ਲਓ ਕਿੰਨੀ ਸੋਹਣੀ ਮੱਕੀ ਜੰਮ ਹੁੰਦੀ। ਪੂਰੇ ਸੁੱਕੇ ਹੀ ਸੀਗੇ ਖੇਤ ਇਹ, ਐਨ ਆਪੇ ਪੂਰੇ ਵਧੀਆ ਨਿਕਲੇ ਹੋਣੀ। ਸਾਰੀ ਧਾਰੀਆਂ ਬੰਨ ਕੇ ਦਿਖਣ ਲੱਗ ਗਈ ਮੱਕੀ। ਮੀਂਹ ਬਹੁਤ ਜ਼ਿਆਦਾ ਸੀਗਾ। ਚਲੋ ਆਹ ਸਾਈਡਾਂ ਵਾਲੇ ਡੰਡੀਆਂ ਜੀਆਂ ਦੇ ਵਿੱਚ ਤਾਂ ਪਾਣੀ ਪਹੀ ਤੋਂ ਆ ਜਾਂਦਾ, ਪਰ ਉਹ ਮੀਂਹ ਕਾਫੀ ਸੀਗਾ। ਵਧੀਆ ਜੰਮ ਹੋ ਰਿਹਾ, ਪੂਰਾ ਸੰਘਣਾ ਵਾ ਜੰਮ। ਸੰਘਣਾ ਮਤਲਬ ਵੀ ਜਿੰਨਾ ਹੋਣਾ ਚਾਹੀਦਾ ਸੀ ਅੱਠ ਇੰਚ ਤੇ ਨੌ ਇੰਚ ਤੇ ਬਿਜਾਈ ਆ, ਵੀ ਨੌ ਇੰਚ ਤੇ ਹੈਗਾ। ਇਹ ਸਾਰੇ ਆਪਣਾ ਵੀਹ ਦੇ ਵੀਹ ਕਿੱਲੇ ਇਕੱਠੇ ਹੀ ਬੀਜੇ ਸੀਗੇ ਤੇ ਸਾਰੇ ਨਿਕਲੇ, ਇੱਕੋ ਦਿਨ ਦੀ ਬਿਜਾਈ ਹੈ ਇਹ, ਤੇ ਸਾਰੀ ਪੂਰੀ ਵਧੀਆ ਨਿਕਲੇ। ਹਾਂਜੀ ਵੀਰੇ, ਵੀਰੇ ਇੱਕ ਨਾ ਚਲੋ ਨੰਬਰ ਤਾਂ ਕੋਈ ਮੈਟਰ ਨਹੀਂ ਕਰਦੇ ਹੁੰਦੇ, ਤੇ ਇੱਕ ਇੰਸਟਾਗ੍ਰਾਮ ਤੇ ਆਪਣੇ ਨਾ ਵੀਰੇ ਪੰਜਾਹ ਹਜ਼ਾਰ ਫੋਲੋਅਰ ਪੂਰੇ ਹੋ ਗਏ ਆ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਫੋਲੋ ਕਰਦੇ ਆ। ਕਿ ਚਲੋ ਉਹ ਇੱਕ ਸਿਰਫ ਨੰਬਰ ਆ, ਨੰਬਰ ਨਹੀਂ ਕੋਈ ਮੈਟਰ ਨਹੀਂ ਕਰਦੇ ਹਨਾ ਨੰਬਰ, ਕਿਉਂਕਿ ਤੁਸੀਂ ਸਾਰੇ ਵੀਰ ਪਿਆਰ ਦਿੰਦੇ ਹੋ, ਬਸ ਬਹੁਤ ਆ। ਤੇ YouTube ਤੇ ਵੀ ਵਧੀਆ ਤੁਸੀਂ ਵੀਡੀਓ ਦੇਖਣ ਲੱਗ ਗਏ ਸਾਰੇ ਜਾਣੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਇਦਾਂ ਹੀ ਪਿਆਰ ਦੇਈ ਰੱਖਿਓ। ਤੇ ਆਪਾਂ ਤਾਂ ਵੀਰੇ ਯੂ ਉਹ ਕਰੀ ਜਾਂਦੇ ਆ, ਜਿੰਨੀ ਕੁ ਨੌਲੇਜ ਮੈਨੂੰ ਹੈਗੀ ਆ ਮੈਂ ਦੱਸ ਵੀ ਦਿੰਦਾ, ਪੁੱਛ ਵੀ ਲਈਦਾ ਹਨਾ, ਕਿ ਜੋ ਕੁਝ ਮੈਂ ਕਰਦਾ ਵੀਰੇ ਦਿਖਾ ਦਿੰਦਾ। ਕੋਈ ਉਹ 'ਚ ਫੇਕ ਪੁਣਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਕੋਈ ਲੁਕੋ ਨਹੀਂ ਰੱਖਦਾ ਮੈਂ ਤੁਹਾਡੇ ਤੋਂ। ਜਿਹੜੀ ਵੀ ਚੀਜ਼ ਹੈਗੀ ਆ ਆਪਾਂ ਉਹ ਤੁਹਾਨੂੰ ਦਿਖਾ ਦਿੰਦੇ ਆ ਹਨਾ। ਤੇ ਜਿਵੇਂ ਆਪਾਂ ਨੂੰ ਜਿੱਦਣ ਹੁਣ ਪਹਿਲੇ ਦਿਨ ਦੀ ਗੱਲ ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਇਹ ਇੰਸਟਾਗ੍ਰਾਮ 'ਤੇ ਨਾ ਬਣਾਇਆ ਹੀ ਸੀਗਾ ਆਪਣਾ ਪੇਜ, ਥੋੜ੍ਹੇ ਦਿਨਾਂ ਬਾਅਦ ਵੀ ਮਸਾਂ ਸੌ ਥੋੜ੍ਹੇ ਵਧੇ ਹੀ ਨਹੀਂ, ਵੱਧਦੇ ਹੀ ਨਹੀਂ ਸੀ ਨਾ, ਕਿਉਂਕਿ ਮੈਂ ਪਾਉਂਦਾ ਵੀ ਵੀਡੀਓ ਵੀਡੀਓ ਗਾਣੇ ਗੂਣੇ ਲਾ ਕੇ ਹੀ ਸੀਗਾ, ਤੇ ਉਹਦੇ ਨਾਲ ਨਹੀਂ ਵੱਧ ਫਰਕ ਪੈਂਦਾ। ਕਿਉਂਕਿ ਜੇ ਆਪਾਂ ਇੰਸਟਾਗ੍ਰਾਮ 'ਤੇ ਉਹ ਕਰਨਾ ਨਾ ਕਿ ਉਹਨੂੰ ਅਸਲੀ ਸੱਚ ਦਿਖਾਓ, ਸੱਚ ਦੇ ਉੱਤੇ ਬਹੁਤ ਬੰਦੇ ਸਾਰੇ ਦੇਖਦੇ ਆ, ਸਾਰੇ ਤੁਹਾਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦੇ ਆ ਫਿਰ ਹਨਾ। ਤੇ ਇਹ ਗੱਲ ਦੇ ਪਹਿਲੇ ਨੰਬਰ 'ਤੇ ਆ। ਤੇ ਕਈ ਵੀਰਾਂ ਨੂੰ ਨਾ ਮੈਨੂੰ ਕਹਿੰਦੇ ਹੁੰਦੇ ਆ ਕਿ ਵੀਰੇ ਯਾਰ ਸਾਡਾ ਪੇਜ ਪ੍ਰਮੋਟ ਉਹ ਕਰ ਦਿਓ ਹਨਾ, ਕਿ ਸਾਡੇ ਫ- ਵੀ ਸਾਡੇ ਵੀ ਐਡ ਕਰ ਦਿਓ। ਵੀਰੇ ਮੈਂ ਸੱਚੀ ਦੱਸਦਾ, ਇਹ ਮੇਰੀ ਦਿਲੀ ਦਿਲ ਦੀ ਗੱਲ ਮੈਂ ਕਹਿੰਦਾ ਵੀਰੇ, ਕਿਸੇ ਦੇ ਤੁਹਾਨੂੰ ਫੋਲੋ ਯਾਨੀ ਕਿ ਸਟੋਰੀਆਂ ਪਾਉਣ ਨਾਲ ਨਾ ਤੁਹਾਡੇ ਫੋਲੋਅਰ ਨਹੀਂ ਵੱਧ ਸਕਦੇ।
ਇਹ ਤੋਂ ਸੱਚੀ ਗੱਲ ਆ ਇਹ ਕਿ ਤੁਹਾਡੀ ਤੁਹਾਡੇ ਇੰਸਟਾਗ੍ਰਾਮ ਨੂੰ ਦੇਖ ਕੇ ਜਿਹਨੇ ਤੁਹਾਡਾ ਦੇਖਣਾ, ਜਿਹਨੂੰ ਖੇਤੀ ਨਾਲ ਪਿਆਰ ਆ ਜਾਂ ਖੇਤੀ ਕਰਦਾ, ਉਹੀ ਤੁਹਾਡੇ ਪੇਜ ਦੇ ਵਿੱਚ ਇੰਟਰਸਟ ਦਿਖਾਊਗਾ। ਜਾਂ ਤੁਹਾਡਾ ਜਿਹਦੇ ਵੀ ਰਿਲੇਟਡ ਪੇਜ ਆ, ਜਿਵੇਂ ਹੁਣ ਤੁਸੀਂ ਸਮਝ ਲਓ ਕੋਈ ਕੁੱਤਿਆਂ ਦਾ ਪੇਜ ਬਣਾਉਂਦਾ, ਕੋਈ ਕਿਸੇ ਗੱਡੀਆਂ ਵਾਲਾ ਬਣਾਉਂਦਾ, ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦਾ ਇੰਟਰਸਟਡ ਆ ਵੀਰੇ, ਉਹ ਪੇਜ ਨੂੰ ਜ਼ਰੂਰ ਫੋਲੋ ਕਰਦਾ, ਠੀਕ ਨੀ? ਤੇ ਐਵੇਂ ਕਿਸੇ ਦੇ ਕਰਨ ਕੁਰਨ ਨਾਲ ਵੀਰੇ ਨਹੀਂ ਹੁੰਦਾ। ਮੈਨੂੰ ਤਾਂ ਵੀਰੇ ਤੁਸੀਂ ਜਿੰਨੇ ਵੀ ਪਾਉਂਦੇ ਹੋ ਹਨਾ, ਟੈਗ ਕਰਕੇ ਪਾ ਦਿੰਦੇ ਹੋ, ਮੈਂ ਤਾਂ ਵੀਰੇ ਸਭ ਦੀ ਸਟੋਰੀ ਮੈਂਸ਼ਨ ਕਰਦਾ, ਹਰੇਕ ਵੀਰ ਦੀ ਪਾਉਣਾ, ਮੈਂ ਨਹੀਂ ਕਿਸੇ ਦਾ ਛੱਡਦਾ ਹੈਗਾ, ਠੀਕ ਨੀ? ਕਿਉਂਕਿ ਮੈਂ ਇਹ ਗੱਲਾਂ ਚੋਂ ਲੰਘਿਆ ਹੋਇਆ। ਜਦੋਂ ਮੇਰਾ ਸੌ ਕੁ ਸੀਗਾ ਫੋਲੋਵਰ ਹੋਇਆ, ਮੈਂ ਵੀ ਕਿਸੇ ਤੋਂ ਇੱਕ ਬੰਦੇ ਤੋਂ ਕਿਸੇ ਨੂੰ ਪਾਈ ਸੀਗੀ ਹਨਾ, ਉਹਨੇ ਚਲੋ ਪਾਤੀ ਇੱਕ ਵਾਰ ਨਾ, ਮੁੜ ਕੇ ਤਾਂ ਕਿਸੇ ਨੇ ਪਾਈ ਨਹੀਂ। ਮੈਂ ਵੀ ਬਹੁਤ ਦੋ ਤਿੰਨ ਵਾਰ ਕਿਸੇ ਨੂੰ ਕਰੀ ਸੀਗੀ, ਪਰ ਉਹ ਕਦੇ ਉਹਨਾਂ ਨੇ ਮੁੜ ਕੇ ਪਾਈ ਹੋਈ ਨਹੀਂ ਹਨਾ, ਵੀ ਮੇਰੀ ਪਹਿਲੀ ਵਾਰ ਵੀ ਨਹੀਂ ਕਦੇ ਪਾਈ। ਤੇ ਮੈਂ ਇੱਕ ਬੰਦੇ ਨੂੰ, ਮੈਨੂੰ ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਮੇਰੇ ਪੰਦਰਾਂ ਸੋਲਾਂ ਹਜ਼ਾਰ ਫੋਲੋਵਰ ਹੋਏ ਵੀ ਮੇਰਾ ਸਾਡਾ ਇੱਕ ਗਾਣਾ ਵਾ, ਉਹਨੂੰ ਪ੍ਰਮੋਟ ਕਰ ਦਿਓ। ਤੇ ਚਲੋ ਮੈਂ ਉਹ 'ਤੇ ਵੀ ਰੀਲ ਰੂਲ ਬਣਾ ਕੇ ਪਾਤੀ ਹਨਾ। ਤੇ ਮੈਂ ਉਹਨੂੰ ਇਹੀ ਕਹਿਤਾ ਵੀ ਮੈਂ ਕਿਹਾ ਯਾਰ ਵੀ ਮੇਰਾ YouTube channel ਆ, ਵੀ ਉਹਨੂੰ ਮਾੜਾ ਇੱਕ ਤੁਸੀਂ ਕਰ ਦਿਓ ਹਨਾ। ਤੇ ਉਹ ਬੰਦਿਆਂ ਨੇ ਕਦੇ ਨਹੀਂ ਕੀਤਾ ਹਨਾ। ਤੇ ਬਹੁਤ ਟਾਈਮ ਦੀ ਗੱਲ ਆ ਇਹ, ਹੁਣ ਦੀ ਨਹੀਂ, ਬਹੁਤ ਟਾਈਮ ਦੀ ਗੱਲ ਆ। ਤੇ ਇਹੋ ਜਿਹੀਆਂ ਗੱਲਾਂ ਨੇ ਕਿ ਵੀਰੇ ਮੈਨੂੰ ਤਾਂ ਕੁਛ ਨਹੀਂ ਲੱਗਦਾ, ਮੇਰਾ ਕਿਹੜਾ ਉਹ 'ਤੇ ਭਾਰ ਲੱਗਦਾ, ਉਂਗਲੀ ਵੀ ਦੱਪਣੀ ਆ। ਐਡ ਤੁਸੀਂ ਮੈਨੂੰ ਮੈਂਸ਼ਨ ਕਰ ਦਿੰਦੇ ਹੋ, ਮੈਂ ਗਾਹਾਂ ਐਡ ਸਟੋਰੀ ਕਰ ਦਿੰਦਾ, ਹੋਰ ਕੀ ਕਰਨਾ ਦੱਸੋ, ਠੀਕ ਨਹੀਂ ਵੀ ਮੇਰਾ ਜ਼ੋਰ ਲੱਗਦਾ। ਤੇ ਇਹੋ ਜਿਹੀਆਂ ਚੀਜ਼ਾਂ ਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਪਰ ਹਾਂ ਵੀਰੇ, ਤੁਸੀਂ ਪਿਆਰ ਦਿੱਤਾ, ਪੰਜਾਹ ਹਜ਼ਾਰ ਹੋ ਗਿਆ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਆ, ਠੀਕ ਨਹੀਂ? ਬਹੁਤ ਬਹੁਤ ਧੰਨਵਾਦ। ਇੰਨੀ ਉਮੀਦ ਨਹੀਂ ਸੀਗੀ ਕਿ ਕਦੀ ਇੱਥੇ ਤੱਕ ਪਹੁੰਚ ਸਕਦੇ ਆ, ਵੀ ਇੰਨੇ ਫੋਲੋਵਰ ਹੋ ਸਕਦੇ ਆ ਤੇ ਹਨਾ। ਤੇ ਬਾਕੀ ਇੱਕ ਵੀਰ ਦਾ ਨਾ ਕਮੈਂਟ ਆਇਆ ਸੀਗਾ ਕੱਲ੍ਹ ਕਿ ਮੈਂ ਕਹਿ ਦਿੰਦਾ ਹੁੰਦਾ ਨਾ ਕਿ ਯੂਰੀਆ ਵੀਰੇ ਅਸੀਂ ਘੱਟ ਪਾਉਂਦੇ ਹਾਂ। ਉਹ ਵੀਰ ਨੇ ਉਹਦੇ ਕਮੈਂਟ ਦੇ ਵਿੱਚ ਇਹ ਗੱਲ ਕਿ ਲਿਖੀ ਸੀ, ਵਧੀਆ ਲੱਗੀ ਮੈਨੂੰ ਵੀਰ ਦੀ ਗੱਲ, ਕੋਈ ਉਹ ਉਹਦਾ ਮੈਂ ਜਵਾਬ ਹੀ ਦੇਣ ਲੱਗਿਆ ਵੀਰ ਦਾ ਕਿ ਵੀਰੇ ਵੀ ਉਹ ਕਹਿੰਦਾ ਸੀ ਵੀਰ ਵੀ ਵੀਰੇ ਵੀ ਤੁਸੀਂ ਯੂਰੀਆ ਘੱਟ ਪਾਉਂਦੇ ਹੋ ਤਾਂ ਤੁਹਾਡੇ ਨਾ ਝਾੜ ਵੀ ਆਲੂ ਦਾ ਘੱਟ ਲੱਗਦਾ ਵੀ। ਮਗਰ ਨਾ ਵੀਰੇ ਮੈਂ ਸੱਚੀ ਗੱਲ ਦੱਸਦਾ, ਚਲੋ ਜੋ ਵੀ ਹੈਗਾ ਝਾੜ ਚਾਹੇ ਸਾਡਾ ਘੱਟ ਆ ਚਾਹੇ ਜੋ ਮਰਜ਼ੀ ਆ ਵੀਰੇ, ਉਹ ਨੰਬਰ ਆਫ ਬੈਗ ਤਾਂ ਮੈਨੂੰ ਪਤਾ ਨਾ ਕਿ ਸਾਡੇ ਕਿੰਨੇ ਨਿਕਲਦੇ ਆ ਕਿੰਨੇ ਨਹੀਂ ਨਿਕਲਦੇ। ਮੈਂ ਵੀਰੇ ਇੰਟਰਨ ਆ ਜਾਣੀ ਕਿ ਸੋਸ਼ਲ ਮੀਡੀਆ ਤੇ ਕਦੇ ਵੀ ਦੱਸਣਾ ਨਹੀਂ ਚਾਹੁੰਦਾ ਕਿ ਮੇਰੇ ਬੈਗ ਕਿੰਨੇ ਨਿਕਲੇ ਕਿੰਨੇ ਨਹੀਂ ਨਿਕਲੇ ਹਨਾ। ਤੇ ਨੰਬਰ ਦੋ ਵੀਰੇ, ਜਦੋਂ ਨਾ ਜਿਹੜੇ ਖੱਤਿਆਂ 'ਚ ਪਲਾਉ ਵੱਜਣ ਲੱਗ ਜਾਂਦਾ, ਜਦੋਂ ਪਲਾਉ ਵੱਜਦਾ ਵਾ, ਉਹ ਖੱਤਿਆਂ 'ਚ ਵੀਰੇ ਆਲੂ ਦੀਂਦਾ ਹੀ ਨਹੀਂ।
ਉਹ ਆਲੂ ਤੋਂ ਵੱਡੀਆਂ ਵੱਡੀਆਂ ਡਲੇ ਨਿਕਲਣ ਲੱਗ ਜਾਂਦੇ ਆ ਵੀਰੇ। ਤੁਸੀਂ ਸਾਡੇ ਖੱਤੇ 'ਚ ਆ ਕੇ ਜਦ ਮਰਜ਼ੀ ਚੈੱਕ ਕਰ ਲਿਓ, ਸਾਡੇ ਆਲੂਆਂ ਨਾਲੋਂ ਜ਼ਿਆਦਾ ਡਲੇ ਮਗਰ ਦੀਂਦੇ ਹੁੰਦੇ ਆ, ਠੀਕ ਨੀ? ਉਹ ਉਨੀ ਸਾਫ਼ ਵੀਡੀਓ ਬਣਦੀ ਨਹੀਂ, ਕਿਉਂਕਿ ਸਾਡੇ ਖੇਤ ਨਾ ਪਲਾਓ ਫੇਰਦੇ ਜ਼ਿਆਦਾ ਟਾਈਮ ਹੋ ਗਏ ਕਰਕੇ ਜਿਹੜੇ ਰਵੇਸਲ ਖੇਤ ਸੀ ਉਹ ਵੀ ਵੀਰੇ ਡਾਕਰ ਵਰਗੇ ਹੋ ਗਏ। ਜਿਹੜੇ ਵੀਰਾਂ ਦੇ ਜਿਨ੍ਹਾਂ ਨੇ ਨਹੀਂ ਪਲਾਓ ਫਿਰਦੇ ਉਹਨਾਂ ਦੇ ਖੇਤਾਂ ਦੇ ਵਿੱਚ ਇਹ ਜਿਹੜੇ ਹਜੇ ਥੋੜੇ ਟਾਈਮ ਤੋਂ ਪਲਾਓ ਫਿਰਨ ਲੱਗਿਆ, ਉਹ 'ਚ ਵੀ ਨਹੀਂ ਹਜੇ ਪ੍ਰੋਬਲਮ। ਵੀਰੇ ਹੁਣ ਸਾਨੂੰ ਦੋ ਹਜ਼ਾਰ ਆਪਾਂ ਸੋਲਾਂ ਸਤਾਰਾਂ ਪੰਦਰਾਂ ਤੋਂ ਬੰਦ ਕਰਿਆ ਹੋਇਆ ਨਾ, ਤੁਸੀਂ ਦੇਖ ਲਓ ਵੀ ਪੰਜ ਸਾਲ ਉਹ ਲਾ ਲਓ ਤੇ ਤਿੰਨ ਚਾਰ ਤਿੰਨ ਸਾਲ ਇਹ, ਸੱਤ ਅੱਠ ਸਾਲ ਤੋਂ ਉੱਪਰ ਹੋ ਗਏ ਵੀਰੇ ਖੇਤਾਂ 'ਚ ਪਲਾਓ ਵੱਜਦੇ ਨੂੰ। ਤੁਸੀਂ ਯਕੀਨ ਮੰਨਿਓ ਕਿ ਜਿਹੜੇ ਪਲਾਓ ਆ ਜਿਹੜੇ ਆਪਣੇ ਜਮਾਂ ਹੀ ਡਾਕਰ ਖੇਤ ਸੀ, ਜਿਨ੍ਹਾਂ 'ਚ ਤੇੜ ਪਾੜ ਜਾਂਦੀ ਸੀ ਐਡੀ ਐਡੀ ਮੋਟੀ ਵੀ ਮੁੜ ਕੇ ਕਦੇ ਪਾਣ, ਵੀਰੇ ਉਹਨਾਂ 'ਚ ਤੇੜ ਵੀ ਨਹੀਂ ਪਾੜਦੀ ਕਦੇ ਵੀ, ਤੇੜ ਪਾਟਣੋਂ ਹਟ ਗਈ ਉਹ, ਠੀਕ ਆ। ਨੰਬਰ ਦੋ ਤੇ ਜਿਹੜੇ ਆਪਣੇ ਰੇਤੇ ਬਾਣ ਹੁੰਦੇ ਆ, ਜਿਵੇਂ ਜਿਹਨੂੰ ਜਮਾਂ ਹੀ ਰੇਤਾ ਬਾਣ ਕਹਿ ਦਿੰਦੇ ਸੀ, ਜਿਵੇਂ ਉਹ ਸੁਹਾਗਾ ਦਿੰਦੇ ਦਿੰਦੇ ਤੇ ਅੱਗੇ ਜੰਮ ਜਾਂਦੇ ਸੀ ਜਦੋਂ ਪਹਿਲਾਂ ਪਲਾਓ ਨਹੀਂ ਫੇਰਦੇ ਸੀ, ਤੇ ਉਹ ਮਿੱਟੀ ਜੰਮ ਜਾਂਦੀ ਸੀ, ਸੁਹਾਗਾ ਵਾਹੁੰਦੇ ਵਾਹੁੰਦੇ ਤੇ ਵੀ ਜੰਮ ਜਾਂਦੇ। ਵੀਰੇ ਹੁਣ ਉਹ ਕਦੀ ਜੰਮਦੇ ਹੀ ਨਹੀਂ, ਹੁਣ ਤਾਂ ਉਹ ਗਾਰੇ ਵਰਗੇ ਹੋ ਜਾਂਦੇ ਆ, ਜਿਵੇਂ ਡਾਕਰ ਬਾਣ ਦੇ ਵਿੱਚ ਉਹ ਗਾਬ ਜੀ ਬਣ ਜਾਂਦੀ ਆ, ਰੇਤੇ ਬਾਣ ਦੇ ਵਿੱਚ ਵੀ ਉਵੇਂ ਸਾਡੇ ਗਾਬ ਬਣ ਜਾਂਦੀ ਆ, ਠੀਕ ਨੀ? ਤਾਂ ਉਹਦੇ ਕਰਕੇ ਵੀਰੇ ਸਾਡੇ ਡਲੀ ਆਉਂਦੀ ਆ ਤੇ ਡਲੀ ਦੇ ਵਿੱਚ ਆਲੂ ਨਹੀਂ ਦਿਖਦਾ, ਉਹ ਵੀਡੀਓ ਦੇ ਵਿੱਚ ਆਲੂ ਦਿਖਦਾ ਹੀ ਨਹੀਂ, ਕੈਮਰੇ 'ਚ ਆਉਂਦਾ ਹੀ ਨਹੀਂ ਉਵੇਂ, ਠੀਕ ਨੀ? ਤੇ ਇਸ ਕਰਕੇ ਮੈਨੂੰ ਕਈ ਵੀਰ ਮੈਂ ਇਸ ਕਰ ਆਪਣੇ ਨੈੱਟ ਤੇ ਕਦੇ ਕਹਿਣਾ ਵੀ ਨਹੀਂ ਚਾਹੁੰਦਾ ਵੀ ਸਾਡਾ ਇੰਨਾ, ਮੈਂ ਤਾਂ ਨਾ ਕਦੀ ਝੋਨੇ ਦਾ ਦੱਸਿਆ, ਨਾ ਕਦੀ ਇਹਦਾ ਦੱਸਿਆ, ਨਾ ਮੈਂ ਦੱਸਣਾ ਵਾ ਵੀ ਇੰਨਾ ਝਾੜ ਨਿਕਲਿਆ ਜਾਂ ਇੰਨਾ। ਉਹ ਸਟੈਪ ਟੈਸਟ ਇੱਕ ਅਲੱਗ ਗੱਲ ਆ ਕਿ ਸਟੈਪ ਟੈਸਟ ਤੁਹਾਨੂੰ ਮੈਂ ਦੱਸ ਦਿੰਦਾ ਸੀ ਵੀ ਇੰਨੇ ਕਿੱਲੋ ਆਇਆ, ਇੰਨੇ ਕਿੱਲੋ ਆਇਆ, ਉਹ ਇੱਕ ਅਲੱਗ ਗੱਲ ਆ, ਹਨਾ। ਤੇ ਪਰ ਵੀ ਬੋਰੀਆਂ ਦੇ ਮੁਤਾਬਕ ਆਪਾਂ ਕਦੇ ਨਹੀਂ ਦੱਸ ਸਕਦੇ, ਹਨਾ, ਕਿ ਨੈੱਟ ਤੇ ਤੁਹਾਨੂੰ ਸੋਸ਼ਲ ਮੀਡੀਆ ਤੇ ਦੱਸਾਂ ਵੀ ਕਿੰਨਾ ਝਾੜ ਆਇਆ, ਹਨਾ। ਤੇ ਬਾਕੀ ਮੈਂ ਤਾਂ ਕਹਿੰਦਾ ਵੀਰੇ ਸਾਰੇ ਵੀਰਾਂ ਦਾ ਝਾੜ ਵਧੀਆ ਨਿਕਲੇ। ਆਪਾਂ ਉਹ ਤਾਂ ਮੈਂ ਆਪਦੇ ਖੇਤ ਦੇ ਵਿੱਚ ਤਜਰਬਾ ਕਰਦਾ ਵੀਰੇ, ਮੈਂ ਕਿਸੇ ਤੇ ਲਾਗੂ ਕੋਈ ਗੱਲ ਨਹੀਂ ਕਰਦਾ ਕਿ ਹਾਂ ਤੁਸੀਂ ਵੀ ਕਰੋ, ਮੈਂ ਤਾਂ ਆਪਦੇ ਖੇਤ 'ਚ ਕਰਦਾ ਜੋ ਕਰਦਾ, ਹਨਾ। ਮੈਂ ਕਿਸੇ ਵੀ ਵੀਰ ਨੂੰ ਨਹੀਂ ਇਹ ਗੱਲ ਕਹਿੰਦਾ ਕਿ ਵੀਰੇ ਮੇਰੇ ਪਿੱਛੇ ਲੱਗ ਕੇ ਯੂਰੀਆ ਘੱਟ ਪਾਓ, ਮੇਰੇ ਪਿੱਛੇ ਲੱਗ ਕੇ ਆਹ ਕੁਛ ਕਰੋ, ਹਨਾ। ਤੇ ਮੈਂ ਕਿਉਂ ਕਵਾਂ, ਹਨਾ? ਹਾਂ ਮੈਂ ਆਪਦਾ ਦੱਸ ਦਿੰਦਾ ਕਿ ਵੀਰੇ ਮੈਂ ਆਹ ਕਰਦਾ ਜਾਂ ਆਹ ਨਹੀਂ ਕਰਦਾ, ਤੇ ਉਹ ਜੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਅਪਣਾਉਣਾ ਚਾਹੁੰਦੇ ਹੋ ਤਾਂ ਅਪਣਾ ਸਕਦੇ ਹੋ, ਨਹੀਂ ਚੰਗਾ ਲੱਗਦਾ ਤਾਂ ਕੋਈ ਗੱਲ ਹੀ ਨਹੀਂ, ਹਨਾ। ਤੇ ਹੁਣ ਦੇਖੋ ਆ ਮੱਕੀ ਦੇ ਖੇਤ ਆ, ਮੱਕੀ ਦੇ ਖੇਤਾਂ 'ਚ ਹੁਣ ਮੈਂ ਪਾਣੀ ਨਹੀਂ ਲਾਇਆ, ਨਾ ਮੈਂ ਲਾਉਣਾ ਵਾ ਪਾਣੀ, ਕਿਉਂਕਿ ਖੇਤ ਗਿੱਲ ਬਹੁਤ ਆ, ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਹਨਾ। ਬਿਨਾਂ ਪਾਣੀ ਤੋਂ ਮੱਕੀ ਹਰੀ ਹੁੰਦੀ ਆ। ਤੇ ਹੁਣ ਜੇ ਇਹਨੂੰ ਪਾਣੀ ਲਾ ਲਾ ਕੇ ਹਰੀ ਕਰਨਾ, ਜਿਵੇਂ ਹੁਣ ਇਹਨੂੰ ਇਹ ਖੇਤਾਂ ਨੂੰ ਪਾਣੀ ਮੈਂ ਲਾਇਆ ਹੁੰਦਾ ਤੇ ਹੁਣ ਮੀਂਹ ਪੈ ਗਿਆ ਸੀ ਫੇਰ ਇਹਨੇ ਗਿੱਲੀ ਹੋ ਜਾਣਾ। ਆਹ ਦੇਖ ਲਓ ਹੁਣ ਪੂਰੀ ਵਧੀਆ ਮੱਕੀ ਹਰੀ ਹੋ ਰਹੀ ਆ, ਆਹ ਦੇਖੋ ਐਨ ਪੂਰੇ ਦੋਨੇ ਸਿਆੜ ਨਿਕਲ ਰਹੇ ਆ ਬਾਹਰ, ਹਨਾ, ਪੂਰੇ ਪ੍ਰੋਪਰ। ਅੱਜ ਧੁੱਪ ਆ ਪੂਰੀ ਵਧੀਆ, ਕੱਲ੍ਹ ਨੂੰ ਇਹਨੇ ਐਨ ਸਾਰੀ ਮੱਕੀ ਨੇ ਦਿਖਣ ਲੱਗ ਜਾਣਾ, ਖੇਤ ਪੂਰੇ ਨਰਮ ਹੋ ਗਏ। ਇਹਨੂੰ ਨਾ ਪਾਣੀ ਆਪਾਂ ਲਾਇਆ, ਨਾ ਹਜੇ ਲਾਉਣਾ ਸੀਗਾ ਪਾਣੀ, ਹਨਾ, ਕੋਈ ਵਿਚਾਰ ਵੀ ਨਹੀਂ ਸੀਗਾ ਵੀ ਇਹਨੂੰ ਆਪਾਂ ਪਾਣੀ ਲਾਉਣਾ। ਸਿਰਫ ਆਪਾਂ ਇੱਕ ਖੇਤ ਨੂੰ ਪਾਣੀ ਲਾਇਆ ਸੀ, ਉਹ ਤੁਹਾਨੂੰ ਮੈਂ ਦਿਖਾਇਆ ਹੀ ਸੀ ਉਦੋਂ ਵੀਡੀਓ 'ਚ ਵੀ ਜਿਹੜੇ ਖੇਤ ਨੂੰ ਪਾਣੀ ਲਾਇਆ।
ਨਹੀਂ ਹੋਰ ਕਿਸੇ ਨੂੰ ਰੌਣ ਦਾ ਆਪਣਾ ਇਰਾਦਾ ਨਹੀਂ ਹੈਗਾ। ਪੂਰੀ ਵਧੀਆ ਮੱਕੀ ਐਵੇਂ ਹੀ ਹਰੀ ਹੁੰਦੀ ਆ, ਬਿਨਾਂ ਪਾਣੀ ਤੋਂ ਮੱਕੀ ਹਰੀ ਹੁੰਦੀ ਆ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਵੀਰੇ ਬਿਨਾਂ ਪਾਣੀ ਤੋਂ ਮੱਕੀ ਹਰੀ ਹੁੰਦੀ ਆ, ਐਵੇਂ ਪਾਣੀ ਲਾਇਆ ਨਾ ਕਰੋ, ਕੋਈ ਕੋਈ ਫਾਇਦਾ ਨਹੀਂ ਹੈਗਾ ਪਾਣੀ ਲਾਉਣ ਦਾ। ਜੇ ਖੇਤਾਂ ਦੇ ਵਿੱਚ ਮਾੜੀ ਜਿਹੀ ਵੀ ਗਿੱਲ ਆ ਨਾ, ਤਾਂ ਵੀ ਨਮੈਟਿਕ ਪਲਾਂਟਰ ਦੀ ਬਿਜਾਈ ਪੂਰੀ ਬੈਸਟ ਆ, ਉਹ ਹਰੀ ਹੁੰਦੀ ਆ ਮੱਕੀ ਬਿਨਾਂ ਪਾਣੀ ਤੋਂ। ਕੋਈ ਲੋੜ ਨਹੀਂ ਹੈਗੀ ਪਾਣੀ ਲਾਉਣ ਦੀ। ਇਸ ਗੱਲ ਦਾ ਤੁਸੀਂ ਪਰਤਿਆ ਕੇ ਦੇਖ ਲਿਓ ਵੀ ਜਿਹੜੀ ਨਮੈਟਿਕ ਪਲਾਂਟਰ ਦੀ ਮੱਕੀ ਆ ਵੀ ਉਹਨੂੰ ਬਿਨਾਂ ਪਾਣੀ ਤੋਂ ਹਰੀ ਹੋ। ਜਿਵੇਂ ਆ ਹੁਣ ਤਾਂ ਮੀਂਹ ਪੈ ਗਿਆ, ਬਹੁਤ ਗਿੱਲ ਹੋ ਗਈ, ਤੇ ਹੁਣ ਤਾਂ ਤੁਸੀਂ ਜਿਵੇਂ ਮਰਜ਼ੀ ਬਿਨਾਂ ਪਾਣੀ ਲਾਇਓ ਹੀ ਨਾ। ਹੁਣ ਤਾਂ ਤੁਹਾਡੀ ਮੱਕੀ ਹਜੇ ਆਹ ਮਾਰਚ ਮਾਰਚ ਦਾ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਤੁਹਾਨੂੰ ਵੀ ਪਾਣੀ ਲਾਉਣਾ ਵਾ। ਆਇਆ ਸੀਗਾ ਖੇਤ ਦੇਖਣ, ਮੈਂ ਕਿਹਾ ਚੱਲ ਦੇਖ ਕੇ ਆਉਂਦੇ ਆ ਵੀ ਜੇ ਮੀਂਹ ਘੱਟ ਹੋਇਆ ਤਾਂ ਫਿਰ ਇੱਥੇ ਹੀ ਕੰਮ ਚਲਾ ਲਾਂਗੇ ਹਨਾ। ਪਰ ਇੱਧਰ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਸੀਗਾ ਤੇ ਆ ਪਾਣੀ ਜੇ ਤਾਂ ਤਾਂ ਖੜ ਜਾਂਦਾ ਨਾ, ਕਿਉਂਕਿ ਜਿੱਥੋਂ ਦੀ ਟਰੈਕਟਰ ਟਰੂਟਰ ਲੀਹਾਂ ਤੇ ਲੰਘ ਜਾਂਦਾ ਉੱਥੇ ਪਾਣੀ ਖੜ ਜਾਂਦਾ ਫਿਰ ਮਾੜਾ ਮੋਟਾ ਹਨਾ। ਤੇ ਪਰ ਇਹ ਇੱਕ ਇਹ ਵੀ ਗੱਲ ਆ ਕਿ ਇਹ ਜਮਾਂ ਹੀ ਡਾਕਰ ਖੇਤ ਆ ਤੇ ਇੱਕ ਇੱਥੇ ਮੀਂਹ ਬਹੁਤ ਜ਼ਿਆਦਾ ਸੀਗਾ ਤਾਂ ਕਰਕੇ ਇੰਨਾ ਹੋਇਆ। ਆਹ ਦੇਖ ਲਓ ਕਿ ਇਹਨਾਂ ਨੇ ਪਾਣੀ ਨਹੀਂ ਸੀ ਲਾਇਆ ਮੱਕੀ ਨੂੰ, ਤੇ ਪਰ ਤੁਸੀਂ ਦੇਖ ਲਓ ਵੀ ਐਨ ਬਿੱਡਾਂ ਦੇ ਬਰੋਬਰ ਪਾਣੀ ਹੋ ਗਿਆ ਸੀ। ਇਹਨਾਂ ਦਾ ਪਲਾਉ ਵੀ ਨਹੀਂ ਫਿਰਿਆ ਹੋਇਆ ਇਹ ਖੇਤਾਂ 'ਚ, ਤੇ ਐਨ ਪੂਰੇ ਉੱਤੇ ਤੱਕ ਸੀਗਾ ਪਾਣੀ, ਤੇ ਇੰਨਾ ਜ਼ਿਆਦਾ ਮੀਂਹ ਸੀਗਾ ਇੱਥੇ। ਉੱਪਰ ਉੱਪਰ ਚਿੱਟਾ ਤਾਂ ਉਹਦੇ ਕਰਕੇ ਹੋ ਗਿਆ ਵੀ ਇੱਧਰ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਮੀਂਹ ਸੀਗਾ। ਤੇ ਕੱਲ੍ਹ ਨੂੰ ਉਰੇ ਤਾਂ ਕੰਮ ਚੱਲਣਾ ਨਹੀਂ, ਕਿਸੇ ਹੋਰ ਪਾਸੇ ਦੇਖਾਂਗੇ ਜੇ ਚੱਲ ਪਿਆ ਕੰਮ, ਜੇ ਨਹੀਂ ਚੱਲਿਆ ਤਾਂ ਫੇਰ ਬੰਦ ਰੱਖਾਂਗੇ ਕੱਲ੍ਹ ਦਾ ਦਿਨ ਕੰਮ। ਯਾਨੀ ਕਿ ਇੱਧਰ ਦੇਖੋ ਇਹਨਾਂ ਦੇ ਲੀਹਾਂ 'ਤੇ ਪਾਣੀ ਪੂਰਾ ਖੜਾ, ਇੱਧਰ ਆਪਣੇ ਨਹੀਂ ਖੜਾ। ਆਹ ਆਲੂ ਪੱਟਿਆ ਸੀਗਾ ਇੱਧਰੋਂ, ਇਹ ਇੱਧਰ ਤਾਂ ਸਹੀ ਆ। ਆਹ ਡੰਡੀਆਂ ਦੇ ਵਿੱਚ ਤਾਂ ਸਾਈਡਾਂ ਵਾਲੀ ਜਗ੍ਹਾ 'ਚ ਤਾਂ ਪਾਣੀ ਵੀਰੇ ਵੀ ਦੇਖੋ ਰੋਡ ਤੇ ਮੀਂਹ ਪੈਂਦਾ ਇਹ ਤਾਂ ਚਲੀ ਜਾਂਦਾ ਹੁੰਦਾ, ਪਰ ਖੱਤੇ ਦੇ ਵਿੱਚ ਨਹੀਂ ਪਾਣੀ ਖੜਾ ਹੈਗਾ, ਠੀਕ ਆ। ਪਰ ਇਹਨੇ ਹੁਣ ਬੱਤ ਕਿੰਨੀ ਦਿਨ ਲਾ ਦੇਣੇ ਆਉਣ ਨੂੰ, ਤਾਂ ਕਰਕੇ ਦੇਖਦੇ ਆ ਹੁਣ ਇਹਦਾ ਕੀ ਬਣਦਾ, ਪ੍ਰੋਸੀਜਰ ਕੀ ਆ ਇਹਦਾ, ਹਜੇ ਤਾਂ ਨਹੀਂ ਲੱਗ ਹੋਣਾ। ਤੇ ਬਾਕੀ ਚਲੋ ਦੇਖੀ ਜਾਂਦੀ ਆ ਜਿੱਦਾਂ ਵੀ ਹੋਊਗਾ ਕੰਮਕਾਰ ਇਹਦਾ ਤੇ ਕਰਾਂਗੇ। ਆਹ ਦੇਖ ਲਓ ਖੱਤਿਆਂ 'ਚ ਪਾਣੀ ਬਿਲਕੁਲ ਵੀ ਨਹੀਂ, ਲੀਹਾਂ ਉਹ ਚਮਕਦੀਆਂ। ਮੀਂਹ ਕਾਫੀ ਸੀਗਾ, ਬਹੁਤ ਜ਼ਿਆਦਾ ਮੀਂਹ ਸੀਗਾ ਤੇ ਰੌਣੀ ਵਾਂਗੂ ਮੀਂਹ ਭਰੇ ਭਰੇ ਪਏ ਆ ਕਿਆਰੇ, ਇੰਨੀ ਜ਼ਿਆਦਾ ਮੀਂਹ ਪੈ ਗਿਆ। ਚਲੋ ਮੀਂਹ ਪੈ ਗਿਆ ਤਾਂ ਉਹ ਤਾਂ ਵਧੀਆ ਹੀ ਹੋਇਆ ਵਾ, ਤੇ ਕਿਉਂਕਿ ਖੇਤਾਂ 'ਚ ਡਲੇ ਉੱਠਣ ਲੱਗ ਗਏ ਸੀ ਤੇ ਹੁਣ ਡਲੇ ਨਹੀਂ ਉੱਠਣਗੇ।